ਪਹਿਲੀ ਵਾਰ ਹੋਇਆ ਕਿ 17,000 ਕਰੋੜ ਤੋਂ ਜ਼ਿਆਦਾ ਬਜਟ ਐਜੂਕੇਸ਼ਨ ਵਾਸਤੇ ਰੱਖਿਆ ਗਿਆ। 19,200 ਸਕੂਲ ਹੈ, ਲਗਭਗ ਸਾਰੇ ਸਕੂਲਾਂ ਦੀਆਂ ਜਿਹੜੀਆਂ ਬਾਉਂਡਰੀਆਂ ਬਣ ਗਈਆਂ। ਬਹੁਤ ਸਾਰੇ ਸਕੂਲਾਂ ਦੀਆਂ ਬਾਉਂਡਰੀਆਂ ਹੀ ਨਹੀਂ ਸੀਗੇ, ਪਸ਼ੂ ਡੰਗਰ ਫਿਰਦੇ ਰਹੇ ਸੀ। ਸਾਰੇ ਸਕੂਲਾਂ ਦੇ ਵਿੱਚ ਜਿਹੜੇ ਬੱਚਿਆਂ ਦੇ ਬੈਠਣ ਵਾਸਤੇ ਬੈਂਚ ਤੇ ਬਾਥਰੂਮ ਤੋਂ ਬਿਨਾਂ ਕੋਈ ਸਕੂਲ ਨਹੀਂ। ਟੀਚਰਾਂ ਦੀਆਂ ਭਰਤੀਆਂ ਹਰ ਰੋਜ਼, ਹੁਣ ਹਜੇ 1400 ਟੀਚਰ ਹਜੇ ਹੋਰ ਉਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਨੇ। ਪ੍ਰਿੰਸੀਪਲ ਉਹ ਇੱਕ ਲੀਗਲ ਜਿਹੜਾ ਮਾਮਲਾ ਫਸਿਆ ਹੋਇਆ ਸੀ, ਉਹਨੂੰ ਵੀ ਕਲੀਅਰ ਕਰਕੇ ਕਿ ਕਿਹੜੇ ਪ੍ਰਮੋਟਿਡ ਪ੍ਰਿੰਸੀਪਲ ਬਣਨਗੇ, ਕਿਹੜੇ ਡਾਇਰੈਕਟ ਰੱਖਣੇ ਨੇ, ਉਹ ਵੀ ਆਉਣ ਵਾਲੇ ਦਿਨਾਂ 'ਚ ਫੈਸਲਾ ਹੋਊ। ਪਹਿਲੀ ਵਾਰ ਹੋਇਆ ਕਿ 17,000 ਕਰੋੜ ਤੋਂ ਜ਼ਿਆਦਾ ਬਜਟ ਐਜੂਕੇਸ਼ਨ ਵਾਸਤੇ ਰੱਖਿਆ ਗਿਆ। 19,200 ਸਕੂਲ ਹੈ, ਲਗਭਗ ਸਾਰੇ ਸਕੂਲਾਂ ਦੀਆਂ ਜਿਹੜੀਆਂ ਬਾਉਂਡਰੀਆਂ ਬਣ ਗਈਆਂ। ਬਹੁਤ ਸਾਰੇ ਸਕੂਲਾਂ ਦੀਆਂ ਬਾਉਂਡਰੀਆਂ ਹੀ ਨਹੀਂ ਸੀਗੇ, ਪਸ਼ੂ ਡੰਗਰ ਫਿਰਦੇ ਰਹੇ ਸੀ। ਸਾਰੇ ਸਕੂਲਾਂ ਦੇ ਵਿੱਚ ਜਿਹੜੇ ਬੱਚਿਆਂ ਦੇ ਬੈਠਣ ਵਾਸਤੇ ਬੈਂਚ ਤੇ ਬਾਥਰੂਮ ਤੋਂ ਬਿਨਾਂ ਕੋਈ ਸਕੂਲ ਨਹੀਂ। ਟੀਚਰਾਂ ਦੀਆਂ ਭਰਤੀਆਂ ਹਰ ਰੋਜ਼, ਹੁਣ ਹਜੇ 1400 ਟੀਚਰ ਹਜੇ ਹੋਰ ਉਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਨੇ। ਪ੍ਰਿੰਸੀਪਲ ਉਹ ਇੱਕ ਲੀਗਲ ਜਿਹੜਾ ਮਾਮਲਾ ਫਸਿਆ ਹੋਇਆ ਸੀ, ਉਹਨੂੰ ਵੀ ਕਲੀਅਰ ਕਰਕੇ ਕਿ ਕਿਹੜੇ ਪ੍ਰਮੋਟਿਡ ਪ੍ਰਿੰਸੀਪਲ ਬਣਨਗੇ, ਕਿਹੜੇ ਡਾਇਰੈਕਟ ਰੱਖਣੇ ਨੇ, ਉਹ ਵੀ ਆਉਣ ਵਾਲੇ ਦਿਨਾਂ 'ਚ ਫੈਸਲਾ ਹੋਊ। ਪਹਿਲੀ ਵਾਰ ਹੋਇਆ ਕਿ 17,000 ਕਰੋੜ ਤੋਂ ਜ਼ਿਆਦਾ ਬਜਟ ਐਜੂਕੇਸ਼ਨ ਵਾਸਤੇ ਰੱਖਿਆ ਗਿਆ। 19,200 ਸਕੂਲ ਹੈ, ਲਗਭਗ ਸਾਰੇ ਸਕੂਲਾਂ ਦੀਆਂ ਜਿਹੜੀਆਂ ਬਾਉਂਡਰੀਆਂ ਬਣ ਗਈਆਂ। ਬਹੁਤ ਸਾਰੇ ਸਕੂਲਾਂ ਦੀਆਂ ਬਾਉਂਡਰੀਆਂ ਹੀ ਨਹੀਂ ਸੀਗੇ, ਪਸ਼ੂ ਡੰਗਰ ਫਿਰਦੇ ਰਹੇ ਸੀ। ਸਾਰੇ ਸਕੂਲਾਂ ਦੇ ਵਿੱਚ ਜਿਹੜੇ ਬੱਚਿਆਂ ਦੇ ਬੈਠਣ ਵਾਸਤੇ ਬੈਂਚ ਤੇ ਬਾਥਰੂਮ ਤੋਂ ਬਿਨਾਂ ਕੋਈ ਸਕੂਲ ਨਹੀਂ। ਟੀਚਰਾਂ ਦੀਆਂ ਭਰਤੀਆਂ ਹਰ ਰੋਜ਼, ਹੁਣ ਹਜੇ 1400 ਟੀਚਰ ਹਜੇ ਹੋਰ ਉਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਨੇ। ਪ੍ਰਿੰਸੀਪਲ ਉਹ ਇੱਕ ਲੀਗਲ ਜਿਹੜਾ ਮਾਮਲਾ ਫਸਿਆ ਹੋਇਆ ਸੀ, ਉਹਨੂੰ ਵੀ ਕਲੀਅਰ ਕਰਕੇ ਕਿ ਕਿਹੜੇ ਪ੍ਰਮੋਟਿਡ ਪ੍ਰਿੰਸੀਪਲ ਬਣਨਗੇ, ਕਿਹੜੇ ਡਾਇਰੈਕਟ ਰੱਖਣੇ ਨੇ, ਉਹ ਵੀ ਆਉਣ ਵਾਲੇ ਦਿਨਾਂ 'ਚ ਫੈਸਲਾ ਹੋਊ। ਪਹਿਲੀ ਵਾਰ ਹੋਇਆ ਕਿ 17,000 ਕਰੋੜ ਤੋਂ ਜ਼ਿਆਦਾ ਬਜਟ ਐਜੂਕੇਸ਼ਨ ਵਾਸਤੇ ਰੱਖਿਆ ਗਿਆ। 19,200 ਸਕੂਲ ਹੈ, ਲਗਭਗ ਸਾਰੇ ਸਕੂਲਾਂ ਦੀਆਂ ਜਿਹੜੀਆਂ ਬਾਉਂਡਰੀਆਂ ਬਣ ਗਈਆਂ। ਬਹੁਤ ਸਾਰੇ ਸਕੂਲਾਂ ਦੀਆਂ ਬਾਉਂਡਰੀਆਂ ਹੀ ਨਹੀਂ ਸੀਗੇ, ਪਸ਼ੂ ਡੰਗਰ ਫਿਰਦੇ ਰਹੇ ਸੀ। ਸਾਰੇ ਸਕੂਲਾਂ ਦੇ ਵਿੱਚ ਜਿਹੜੇ ਬੱਚਿਆਂ ਦੇ ਬੈਠਣ ਵਾਸਤੇ ਬੈਂਚ ਤੇ ਬਾਥਰੂਮ ਤੋਂ ਬਿਨਾਂ ਕੋਈ ਸਕੂਲ ਨਹੀਂ। ਟੀਚਰਾਂ ਦੀਆਂ ਭਰਤੀਆਂ ਹਰ ਰੋਜ਼, ਹੁਣ ਹਜੇ 1400 ਟੀਚਰ ਹਜੇ ਹੋਰ ਉਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਨੇ। ਪ੍ਰਿੰਸੀਪਲ ਉਹ ਇੱਕ ਲੀਗਲ ਜਿਹੜਾ ਮਾਮਲਾ ਫਸਿਆ ਹੋਇਆ ਸੀ, ਉਹਨੂੰ ਵੀ ਕਲੀਅਰ ਕਰਕੇ ਕਿ ਕਿਹੜੇ ਪ੍ਰਮੋਟਿਡ ਪ੍ਰਿੰਸੀਪਲ ਬਣਨਗੇ, ਕਿਹੜੇ ਡਾਇਰੈਕਟ ਰੱਖਣੇ ਨੇ, ਉਹ ਵੀ ਆਉਣ ਵਾਲੇ ਦਿਨਾਂ 'ਚ ਫੈਸਲਾ ਹੋਊ। ਪਹਿਲੀ ਵਾਰ ਹੋਇਆ ਕਿ 17,000 ਕਰੋੜ ਤੋਂ ਜ਼ਿਆਦਾ ਬਜਟ ਐਜੂਕੇਸ਼ਨ ਵਾਸਤੇ ਰੱਖਿਆ ਗਿਆ। 19,200 ਸਕੂਲ ਹੈ, ਲਗਭਗ ਸਾਰੇ ਸਕੂਲਾਂ ਦੀਆਂ ਜਿਹੜੀਆਂ ਬਾਉਂਡਰੀਆਂ ਬਣ ਗਈਆਂ। ਬਹੁਤ ਸਾਰੇ ਸਕੂਲਾਂ ਦੀਆਂ ਬਾਉਂਡਰੀਆਂ ਹੀ ਨਹੀਂ ਸੀਗੇ, ਪਸ਼ੂ ਡੰਗਰ ਫਿਰਦੇ ਰਹੇ ਸੀ। ਸਾਰੇ ਸਕੂਲਾਂ ਦੇ ਵਿੱਚ ਜਿਹੜੇ ਬੱਚਿਆਂ ਦੇ ਬੈਠਣ ਵਾਸਤੇ ਬੈਂਚ ਤੇ ਬਾਥਰੂਮ ਤੋਂ ਬਿਨਾਂ ਕੋਈ ਸਕੂਲ ਨਹੀਂ। ਟੀਚਰਾਂ ਦੀਆਂ ਭਰਤੀਆਂ ਹਰ ਰੋਜ਼, ਹੁਣ ਹਜੇ 1400 ਟੀਚਰ ਹਜੇ ਹੋਰ ਉਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਨੇ। ਪ੍ਰਿੰਸੀਪਲ ਉਹ ਇੱਕ ਲੀਗਲ ਜਿਹੜਾ ਮਾਮਲਾ ਫਸਿਆ ਹੋਇਆ ਸੀ, ਉਹਨੂੰ ਵੀ ਕਲੀਅਰ ਕਰਕੇ ਕਿ ਕਿਹੜੇ ਪ੍ਰਮੋਟਿਡ ਪ੍ਰਿੰਸੀਪਲ ਬਣਨਗੇ, ਕਿਹੜੇ ਡਾਇਰੈਕਟ ਰੱਖਣੇ ਨੇ, ਉਹ ਵੀ ਆਉਣ ਵਾਲੇ ਦਿਨਾਂ 'ਚ ਫੈਸਲਾ ਹੋਊ।